ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹ ਬੱਚਿਓ, ਅੱਜ ਆਪਾਂ ਇਸ ਓੰਕਾਰ ਦਾ ਜਿਹੜਾ ਉਚਾਰਨ ਸਿੱਖਣਾ ਹੈ। ਕਈ ਸੰਗਤਾਂ ਪੜ੍ਹਦੀਆਂ ਏਕਮਕਾਰ। ਆਪਾਂ ਬੱਚਿਓ ਤੁਸੀਂ ਸੰਥਿਆ ਕਰ ਰਹੇ ਹੋ ਗੁਰਬਾਣੀ ਦੀ, ਗੁਰਬਾਣੀ ਦਾ ਸ਼ੁੱਧ ਉਚਾਰਨ ਆਪਾਂ ਸਿੱਖਣਾ ਹੈ। ਜੇ ਆਪਾਂ ਨੂੰ ਏਕ ਓੰਕਾਰ ਪੜ੍ਹਨਾ ਨਾ ਆਇਆ, ਭਾਵੇਂ ਸਾਰੀ ਗੁਰਬਾਣੀ ਆਪਾਂ ਸਿੱਖ ਲਈਏ, ਜੇ ਆਪਾਂ ਨੂੰ ਮੋਢੀ ਨਹੀਂ ਆਇਆ, ਸਮਝ ਲੱਗੀ? ਹੁਣ ਇਹਨੂੰ ਸੰਗਤਾਂ ਏਕਮਕਾਰ ਪੜ੍ਹਦੀਆਂ ਕਈ ਏਕਮਕਾਰ, ਤੇ ਇੱਕ ਓੰਕਾਰ ਵੀ ਪੜ੍ਹਦੀਆਂ, ਜਾਂ ਹੋਰ ਵੀ ਤਰੀਕੇ ਦੇ ਨਾਲ, ਅਨੇਕਾਂ ਤਰੀਕੇ ਦੇ ਨਾਲ ਇਹ ਉਚਾਰਨ ਹੁੰਦਾ ਹੈ। ਅੱਜ ਆਪਾਂ ਇਹਦਾ ਸੌਖਾ ਉਚਾਰਨ ਸਿੱਖਣਾ ਹੈ। ਆਪਾਂ ਮੁਹਾਰਨੀ ਸਿੱਖੀ ਹੈ ਨਾ?
ਹਾਂਜੀ।
ਇਹ ਮੁਹਾਰਨੀ ਦੇ ਵਿੱਚੋਂ ਹੀ ਤੁਹਾਨੂੰ ਦੱਸਣਾ ਹੈ ਕਿ ਇਹਨਾਂ ਮੁਹਾਰਨੀ ਆਪਾਂ ਕਿਉਂ ਸਿੱਖੀ ਦੀ ਹੈ। ਪਹਿਲਾਂ ਇਹ ਸ਼ਬਦ ਆਉਂਦਾ ਹੈ ਇੱਕ ਓੰਕਾਰ ਲਿਖਿਆ ਹੋਵੇ ਨਾ ਜਿੱਥੇ,
ਹਾਂਜੀ,
ਗਿਣਤੀ ਦਾ ਏਕਾ ਲਿਖਿਆ ਹੁੰਦਾ ਹੈ, ਇਹਨੂੰ ਬੋਲਣਾ ਹੈ ਆ ਇੱਕ, ਈੜੀ ਸਿਆਰੀ ਉੱਤੇ ਆ ਤੇ ਕੱਕਾ, ਇੱਕ ਬੋਲਣਾ ਹੈ। ਇਹਨੂੰ ਏਕਾ ਨਹੀਂ ਕਹਿਣਾ, ਇੱਕ ਕਹਿਣਾ, ਇੱਕ। ਹਾਂ, ਇੱਕ ਕਹਿ ਕੇ ਰੁਕ ਜਾਣਾ। ਇੱਕ, ਸਾਰੇ ਬੋਲੋ, ਧਿਆਨ ਦਿਓ ਤੁਸੀਂ ਇੱਧਰ ਬਾਈ, ਤੁਹਾਡੀ ਗੁਟਕਾ ਸਾਹਿਬ ਸੰਥਿਆ ਤੁਸੀਂ ਸ਼ੁਰੂ ਕੀਤੀ ਹੈ ਜਪੁਜੀ ਸਾਹਿਬ।
ਇੱਕ।
ਆ ਵੇਖੋ, ਤੁਹਾਨੂੰ ਜੇ ਮੂਲ ਮੰਤਰ ਨਹੀਂ ਆਇਆ ਤਾਂ ਤੁਹਾਨੂੰ ਫਿਰ ਕੁਝ ਵੀ ਨਹੀਂ ਆਉਣਾ, ਠੀਕ ਆ? ਇੱਕ,
ਇੱਕ।
ਅੱਗੇ ਆ ਗਿਆ ਊੜੇ ਦਾ ਮੂੰਹ ਖੁੱਲ੍ਹਾ ਹੈ, ਊੜੇ ਨੂੰ ਹੋੜਾ, ਊੜੇ ਦਾ ਮੂੰਹ ਖੁੱਲ੍ਹਾ ਹੈ। ਊੜੇ ਹੋੜਾ ਕੀ ਹੁੰਦਾ ਹੈ? ਊੜੇ ਹੋੜਾ, ਹਾਂ, ਊੜੇ ਹੋੜਾ ਓ, ਊੜੇ ਹੋੜਾ ਓ। ਅੱਗੇ ਆ ਗਿਆ ਐ ਟਿੱਪੀ। ਅੰਗ ਨਹੀਂ ਕਹਿਣਾ, ਜੇ ਅੰਗ ਕਹਿੰਦੇ ਆ ਨਾ ਉਹ ਇੱਥੇ ਫਿਰ ਗੱਗਾ ਲੱਗ ਜਾਂਦਾ ਅੱਗੇ, ਅੰਗ ਨਹੀਂ ਲਿਖਣਾ। ਐੜੇ ਟਿੱਪੀ ਅੰਗ, ਇੱਥੇ ਰੁਕ ਜਾਣਾ। ਹਮੇਸ਼ਾ ਟਿੱਪੀ ਦੀ ਜਿਹੜੀ ਆਵਾਜ਼ ਹੈ ਨੱਕ ਦੇ ਵਿੱਚ ਨਿਕਲਦੀ ਹੈ, ਨਿਕਲਦੀ ਹੈ ਨਾ?
ਹਾਂਜੀ।
ਹਾਂ, ਟਿੱਪੀ ਦੀ ਆਵਾਜ਼ ਹਮੇਸ਼ਾ ਨੱਕ ਦੇ ਵਿੱਚ ਨਿਕਲਦੀ। ਇਹ ਬੋਲਣਾ ਐ ਟਿੱਪੀ ਅੰਗ,
ਐੜੇ ਟਿੱਪੀ ਅੰਗ, ਐੜੇ ਟਿੱਪੀ ਅੰਗ।
ਐ ਟਿੱਪੀ ਅੰਗ, ਹਾਂ, ਹੁਣ ਇਹਦਾ ਇਕੱਠਾ ਉਚਾਰਨ ਕਰਨਾ ਓ ਅੰਗ, ਓ ਅੰਗ, ਓ ਅੰਗ, ਓ ਅੰਗ। ਹਾਂ, ਫਿਰ ਬੋਲਣਾ ਕੱਕੇ ਕੰਨਾ ਰਾਰਾ, ਕੱਕੇ ਕੰਨਾ ਰਾਰਾ। ਹਾਂ, ਹੁਣ ਇਹ ਸਾਰਾ ਬੋਲਣਾ, ਇੱਕ ਓੰ ਓੰਕਾਰ। ਹੁਣ ਪਹਿਲਾਂ ਪਹਿਲਾਂ ਮੇਰਾ ਸੁਣ ਲਿਆ ਜੀ, ਇੱਕ ਓੰ ਓੰਕਾਰ,
ਇੱਕ
ਹਾਂ, ਸਾਰਿਆਂ ਦਾ ਸ਼ੁੱਧ ਹੋ ਗਿਆ ਏ। ਸਮਝ ਲੱਗ ਗਈ ਨਾ?
ਹਾਂਜੀ।
ਊੜਾ, ਊੜੇ ਦਾ ਮੂੰਹ ਊੜਾ ਵਿੱਚ ਆ ਗਿਆ, ਟਿੱਪੀ ਵੀ ਆ ਗਈ। ਇੱਕ ਊੰ, ਇੱਕ ਵਾਰ ਪਹਿਲਾਂ ਮੇਰੇ ਸੁਣੋ। ਇੱਕ ਊੰ ਓੰਕਾਰ।
ਇੱਕ ਓੰਕਾਰ।
ਹੂੰ, ਆ ਵੱਖਰਾ ਵੱਖਰਾ ਨਹੀਂ ਕਰਨਾ ਇਹਨੂੰ। ਇਹ ਤਾਂ ਤੁਹਾਨੂੰ ਦੱਸਣ ਵਾਸਤੇ ਵੱਖਰਾ ਕੀਤਾ ਹੈ ਕਿ ਤੁਹਾਨੂੰ ਸਮਝ ਲੱਗੇ ਕਰੀ। ਇਕੱਠਾ ਬੋਲਣਾ ਹੈ, ਇੱਕ।
ਇੱਕ ਓੰਕਾਰ।
ਥੋੜਾ ਉੱਚੀ ਬੋਲਿਆ ਕਰੋ।
ਇੱਕ ਓੰਕਾਰ। ਇੱਕ ਓੰਕਾਰ।
ਹਾਂ, ਇੱਕ ਓੰਕਾਰ।
ਇੱਕ ਓੰਕਾਰ।
ਉੱਚੀ ਬੋਲੋ, ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ। ਹਾਂ, ਊੜੇ ਦਾ ਮੂੰਹ ਖੁੱਲ੍ਹਾ ਹੈ, ਐੜੀ ਟਿੱਪੀ ਇੱਥੇ। ਜੇ ਆਪਾਂ ਗੱਗਾ ਲਾ ਦਿੱਤਾ ਫਿਰ ਬਣ ਜਾਣਾ ਅੰਗ। ਹਾਂ, ਅੰਗ ਨਹੀਂ ਪੜਨਾ, ਅੰਗ ਗਲਤ ਆ, ਠੀਕ ਆ। ਐ ਟਿੱਪੀ ਕੱਲਾ ਐ ਟਿੱਪੀ ਲਾਉਣਾ ਹੈ, ਠੀਕ ਆ। ਓ ਅੰਗ ਕਾਰ। ਸਾਰੀ ਸਮਝ ਲੱਗ ਗਈ ਇਹਦੀ? ਆ ਗਿਆ ਨਾ?
ਓੰਕਾਰ।
ਸਮਝ ਲੱਗ ਗਈ ਸਾਰਿਆਂ ਨੂੰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।